ਅਗਲੀ ਗੱਲ ਕਰੀਏ ਬਿਹਾਰ ਚੋਣਾਂ ਦੀ। ਜਦੋਂ ਪਹਿਲਾਂ ਪੁਲਵਾਮਾ ਵਾਪਰਿਆ ਸੀਗਾ, ਜਿਹਦੇ ਵਿੱਚ 44-45 ਆਮ ਘਰਾਂ ਦੇ ਜਿਹੜੇ ਮੁੰਡੇ ਆ ਉਹ ਸ਼ਹੀਦ ਹੋਏ ਨੇ, ਜਵਾਨ ਸ਼ਹੀਦ ਹੋਏ ਨੇ ਦੇਸ਼ ਦੇ। ਉਸ ਤੋਂ ਬਾਅਦ 2019 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਮੋਦੀ ਸਰਕਾਰ ਨੇ ਕਿਹਾ ਵੀ ਹੁਣ ਇਹ ਮੌਕਾ ਹੈ ਇਹ ਚੀਜ਼ ਨੂੰ ਇਹਦੇ ਉੱਤੇ ਪੋਲਿਟਿਕਸ ਕਰਕੇ ਤੇ ਇਹਨੂੰ ਵੋਟਾਂ ਦੇ ਵਿੱਚ ਤਬਦੀਲ ਕਰ ਲਿਆ ਜਾਵੇ। ਸਰਕਾਰ ਸਫਲ ਵੀ ਹੋਈ ਭਾਜਪਾ ਉਸ ਮਾਮਲੇ ਦੇ ਵਿੱਚ। ਹੁਣ ਕਹਿੰਦੇ ਬਿੱਲੀ ਥੈਲਿਓਂ ਬਾਹਰ ਆ ਗਈ ਹੈ, ਪਹਿਲਗਾਮ ਦੀ ਆੜ ਦੇ ਵਿੱਚ ਬਿਹਾਰ ਕੱਢਣ ਦੇ ਜਿਹੜੇ ਨੁਕਤੇ ਨੇ ਉਹ ਦੇਖੇ ਜਾ ਰਹੇ ਨੇ ਤੇ ਉਸ ਦੇ ਉੱਤੇ ਪੂਰੀ ਸਿਆਸਤ ਹੋ ਰਹੀ ਹੈ ਜੀ ਭਖਵੀਂ।
ਪ੍ਰਵੀਨ ਜੀ, ਜਦੋਂ ਇਹ ਪਹਿਲਗਾਮ ਘਟਨਾ ਵਾਪਰੀ ਸੀ
ਜੀ,
ਉਸ ਘਟਨਾ ਦੇ ਹਮਲੇ ਦੇ ਅਗਲੇ ਦਿਨ ਹੀ
ਹੂੰ ਹੂੰ
ਨਰਿੰਦਰ ਮੋਦੀ ਜੀ ਬਿਹਾਰ ਗਏ ਸੀ
ਜੀ।
ਔਰ ਆਪਾਂ ਉਸੇ ਦਿਨ ਚਰਚਾ ਕਰ ਰਹੇ ਸੀ ਕਿ ਲੋਕ ਇਹਦੇ ਵਿੱਚੋਂ ਇਹ ਸੁੰਘਣ ਲੱਗੇ ਨੇ ਕਿ ਕਿਤੇ ਚੋਂ ਬਿਹਾਰ ਤਾਂ ਨਹੀਂ ਨਿਕਲੂਗਾ।
ਹੂੰ ਜੀ।
ਘਟਨਾ ਵਾਪਰ ਗਈ, ਪਰ ਉਸ ਘਟਨਾ ਨੂੰ ਇੰਜ ਕੈਸ਼ ਵੀ ਕੀਤਾ ਜਾ ਸਕਦਾ।
ਹੂੰ ਹੂੰ ਹੂੰ
ਜਿਹੜੇ ਤੁਸੀਂ ਪੁਲਵਾਮਾ ਹਮਲੇ ਦੀ ਗੱਲ ਕਰਦੇ ਹੋ, ਮੈਨੂੰ ਅੱਜ ਵੀ ਚੇਤੇ ਆ, ਪੁਲਵਾਮਾ ਹਮਲੇ ਦੇ ਵਿੱਚ ਜਿਹੜੇ ਜਵਾਨ ਸ਼ਹੀਦ ਹੋਏ ਉਹਨਾਂ ਦੀਆਂ ਤਸਵੀਰਾਂ ਲਾ ਕੇ ਵੱਡੇ ਵੱਡੇ ਹੋਰਡਿੰਗ ਇਹਨਾਂ ਦੀਆਂ ਰੈਲੀਆਂ ਦੀਆਂ ਸਟੇਜਾਂ ਤੇ ਇਹਨਾਂ ਦੇ ਸਿਰ ਦੇ ਪਿੱਛੇ, ਇਹਨਾਂ ਦੀ ਪਿੱਠ ਦੇ ਪਿੱਛੇ ਲੱਗੇ ਹੁੰਦੇ ਸੀ।
ਲੱਗੇ ਹੁੰਦੇ, ਸਹੀ ਗੱਲ ਹੈ ਬਿਲਕੁਲ। ਹੂੰ
ਸੋ ਇਸ ਲਈ ਲੋਕ ਅੱਜ ਤੱਕ ਪੁੱਛਦੇ ਆ ਕਿ ਜੀ ਉਹ RDX ਦਾ ਦੱਸੋ ਕਦੋਂ ਆਇਆ ਸੀ, ਕਿੱਥੋਂ ਆਇਆ ਸੀ, ਕੌਣ ਲਿਆਇਆ ਸੀ, ਕੌਣ ਰੱਖ ਗਿਆ ਸੀ।
ਹੂੰ
ਉਹਦੀ ਜਾਂਚ ਤਾਂ ਮੁਕੰਮਲ ਨਹੀਂ ਹੋਈ ਤੇ ਤੁਸੀਂ ਸੋਚਦੇ ਹੋ ਕਿ ਹੁਣ ਇਹ ਪਹਿਲਗਾਮ ਹਮਲੇ ਵਾਲੀ ਜਾਂਚ ਹੁਣੇ ਮੁਕੰਮਲ ਕਰ ਦੇਣਗੇ?
ਹੂੰ
ਨਹੀਂ ਜਨਾਬ, ਅਜੇ ਬਿਹਾਰ ਨਿਕਲੂਗਾ ਇੱਥੋਂ ਕਹਿੰਦੇ।
ਹੂੰ ਹੂੰ
ਇਹ ਚਰਚਾ ਕਿੱਥੋਂ ਤੁਰੀ?
ਜੀ।
ਅਗਲੇ ਦਿਨ ਤੁਸੀਂ ਵਿਦੇਸ਼ ਦੌਰਾ ਛੱਡ ਕੇ ਪਰਤਦੇ ਹੋ ਤੁਸੀਂ, ਪਰ ਉਸ ਥਾਂ ਦੇ ਉੱਤੇ ਜਾਣ ਦੀ ਬਜਾਏ, ਉਹਨਾਂ ਲੋਕਾਂ ਕੋਲ ਜਾਣ ਦੀ ਬਜਾਏ, ਉਹਨਾਂ ਪਰਿਵਾਰਾਂ ਕੋਲ ਜਾਣ ਦੀ ਬਜਾਏ ਬਿਹਾਰ ਪੰਚਾਂ ਸਰਪੰਚਾਂ ਦੀ ਬੈਠਕ ਨੂੰ ਸੰਬੋਧਨ ਕਰਨ ਜਾਂਦੇ ਹੋ, ਤੇ ਫਿਰ ਅਰਥ ਤਾਂ ਰਾਜਨੀਤਿਕ ਨਿਕਲਣਗੇ ਜਨਾਬ।
ਹੂੰ ਹੂੰ ਜੀ ਜੀ।
ਤੇ ਉਹ ਤੋਂ ਬਾਅਦ ਹੁਣ ਕੱਲ ਬਿਹਾਰ ਦੇ ਵਿੱਚ ਇੱਕ ਰੈਲੀ ਸੀ ਇਹਨਾਂ ਦੀ, ਇੱਕ ਆਯੋਜਨ ਸੀ।
ਹੂੰ
ਉਹ ਆਯੋਜਨ ਓਨਾ ਸਫਲ ਤਾਂ ਨਹੀਂ ਹੋਇਆ, ਉਹਦੀ ਹਵਾ ਜੀ ਤਾਂ ਖਾਸੀ ਨਿਕਲ ਗਈ, ਪਰ ਉੱਥੇ ਜਿਹੜਾ ਨਰੇਟਿਵ ਸਿਰਜਿਆ ਮੋਦੀ ਜੀ ਨੇ ਉਹ ਇਹੀ ਸੀ ਕਿ ਮੈਂ ਹਮਲੇ ਤੋਂ ਅਗਲੇ ਦਿਨ ਤੁਹਾਡੇ ਕੋਲ ਆਇਆ ਸੀ ਤੇ ਮੈਂ ਤੁਹਾਡੇ ਨਾਲ ਵਾਅਦਾ ਕਰਕੇ ਗਿਆ ਸੀ ਤੇ ਮੈਂ ਹੁਣ ਉਹ ਵਾਅਦਾ ਪੂਰਾ ਕਰਕੇ ਵਾਪਸ ਆਇਆ ਸੀ।
ਹੂੰ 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 ਠੀਕ ਹੈ ਜੀ। ਹੂੰ
ਮਿਸ਼ਨ ਸੰਦੂਰ ਤਹਿਤ ਉਹਨਾਂ ਦੇ ਟਿਕਾਣਿਆਂ ਨੂੰ ਮਤਲਬ ਖੰਡਰ 'ਚ ਬਦਲਤਾ ਹੈ, ਜੇ ਕੋਈ ਹਮਲਾ ਕਰੂਗਾ ਉਹਨੂੰ ਉਹਦੀਆਂ ਖੁੱਡਾਂ 'ਚ ਘੁਸ ਕੇ ਮਾਰਾਂਗੇ, ਹੈ ਨਾ।
ਹੂੰ ਹੂੰ ਹੂੰ
ਮੈਂ ਤੁਹਾਡੀ ਭਾਸ਼ਾ 'ਚ ਗੱਲ ਕਰਕੇ ਦੱਸਦਾ, ਉਹੋ ਜਿਹਾ ਬਿਆਨ ਹੀ ਆ।
ਹੂੰ
ਸਵਾਲ ਤਾਂ ਅਜੇ ਤੱਕ ਮੁਲਕ ਪੁੱਛੀ ਜਾਂਦਾ ਜੀ, ਇਹ ਤਾਂ ਦੱਸ ਦਿਓ ਕਿ ਉਹ ਮਕਾਨ, ਉਹਨਾਂ ਦੇ ਰਿਹਾਇਸ਼ੀ ਟਿਕਾਣੇ ਖੰਡਰ ਬਣ ਗਏ, ਉਹਨਾਂ ਅੱਤਵਾਦੀਆਂ ਦਾ ਕੀ ਹੋਇਆ ਜਿਹੜੇ ਹਮਲਾ ਕਰਕੇ ਗਏ ਸੀ?
ਹੂੰ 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 ਹੂੰ
ਉਹਨਾਂ ਦੀ ਨਿਸ਼ਾਨਦੇਹੀ ਹੋਈ, ਉਹਨਾਂ ਦੀ ਪੈੜ ਦੱਬੀ, ਉਹ ਕਿੱਥੋਂ ਆਏ, ਕਿੱਥੇ ਗਏ, ਲੱਭੇ ਕਿਤੇ?
ਜੀ।
ਉਹ ਦੱਸ ਦਿਓ।
ਹੂੰ
ਤੁਸੀਂ ਭਾਰਤ ਦੀ ਸੰਸਦ 'ਚ ਪੂਰੀ ਫੌਜੀ ਕਾਰਵਾਈ ਦਾ ਜਵਾਬ ਦੇ ਦਿਓ ਕਿ ਅਸੀਂ ਆਪਣਾ ਕਿੰਨਾ ਗਵਾਇਆ, ਕਿੰਨਾ ਨੁਕਸਾਨ ਕਰਾਇਆ, ਕਿੰਨੇ ਜਵਾਨ ਸ਼ਹੀਦ ਕਰਾਏ, ਕਿੰਨੇ ਆਮ ਸਿਵਲੀਅਨ ਮਾਰੇ ਗਏ।
ਹੂੰ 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 ਜੀ ਜੀ।
ਕਿ ਆਜੋ ਕਰ ਲਓ ਜੀ ਚਰਚਾ।
ਹੂੰ
ਵਿਦੇਸ਼ਾਂ ਨੂੰ ਵਫਦ ਭੇਜੇ, ਉਹਦੇ ਉੱਤੇ ਤਾਂ ਗੱਲ ਹੋ ਰਹੀ ਆ, ਪਰ ਇਸ ਪਹਿਲੂ ਤੋਂ ਕੋਈ ਗੱਲ ਨਹੀਂ ਹੋ ਰਹੀ।
ਹੂੰ
ਸੋ ਪ੍ਰਧਾਨ ਮੰਤਰੀ ਮੋਦੀ ਜੀ ਕੱਲ ਬਿਹਾਰ ਦੇ ਸਾਸਾਰਾਮ ਦੇ ਵਿੱਚ ਇੱਕ ਰੈਲੀ ਨੂੰ ਸੰਬੋਧਨ ਕਰ ਰਹੇ ਸੀ, 33 ਮਿੰਟ ਭਾਸ਼ਣ ਦਿੱਤਾ।
ਠੀਕ ਹੈ ਜੀ।
ਤੇ 33 ਮਿੰਟ ਦੇ ਭਾਸ਼ਣ ਦੇ ਵਿੱਚ ਬਾਰ-ਬਾਰ ਪਹਿਲਗਾਮ ਦੀ ਘਟਨਾ, ਮਿਸ਼ਨ ਸੰਧੂਰ, ਆਪਣੀਆਂ ਰਗਾਂ, ਹੈ ਨਾ, ਫੌਜੀ ਕਾਰਵਾਈ ਦਾ ਕ੍ਰੈਡਿਟ, ਇਹ ਸਾਰਾ ਕੁਝ ਲੈਣ ਦੀ ਕਾਰਵਾਈ ਨਜ਼ਰ ਆਈ।
ਹੂੰ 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 ਹੂੰ
ਔਰ ਫਿਰ ਕਿਉਂ ਨਹੀਂ ਚਰਚਾ ਹੋਊਗੀ ਜੀ ਕਿ ਹੁਣ ਇਹਦੇ ਤੇ ਰੋਟੀਆਂ ਸੇਕੀਆਂ ਜਾ ਰਹੀਆਂ ਨੇ। ਉਹ ਪਾਤਰ ਸਾਹਿਬ ਦੀ ਸਤਰਾਂ ਕਿ ਜਦੋਂ ਤੱਕ ਉਹ ਲਾਸ਼ਾਂ ਗਿਣਦੇ ਆਪਾਂ ਵੋਟਾਂ ਗਿਣ ਲਈਏ।
ਹੂੰ।
ਸੋ ਇਹ ਉਸ ਗੱਲ ਦੇ ਕਿਤੇ ਨਾ ਕਿਤੇ ਪ੍ਰਤੀਕ ਬਣਦਾ। ਔਰ ਮੋਦੀ ਹੋਰਾਂ ਨੇ ਇਹ ਪਹਿਲੀ ਵਾਰ ਨਹੀਂ, ਇਹ ਹਰ ਵਾਰ ਵਰਤਿਆ ਹੈ ਪਰਤਾਰਾ।
ਹਰ ਵਾਰ ਏਦਾਂ।
ਜੇ ਕੋਈ ਘਟਨਾ ਹੋਈ ਹੈ ਤਾਂ ਉਹਨੂੰ ਕੈਸ਼ ਕੀਤਾ।
ਹੂੰ
ਸੋ ਇਹ ਸ਼ੋਭਦਾ ਨਹੀਂ ਹੁੰਦਾ, ਪਰ ਉਹ ਕਹਿੰਦੇ ਕਿ ਸਾਨੂੰ ਸੂਟ ਕਰਦਾ।
ਹੂੰ। ਜੀ ਜੀ। ਹੂੰ।
ਸੋ ਨਾ ਬਿਹਾਰ ਬਾਰਡਰ ਤੇ ਬੈਠਾ ਹੈ, ਹੈ ਨਾ, ਜਿਹੜੇ ਬਿਹਾਰ ਵਾਲੇ ਇੱਥੋਂ ਕੰਮ ਕਰਦੇ ਸੀ ਫੈਕਟਰੀਆਂ ਵਾਲੇ, ਪੰਜਾਬ ਦੀਆਂ ਫੈਕਟਰੀਆਂ, ਕਹਿੰਦੇ ਉਹ ਮੁੜ ਕੇ ਆਉਣ ਨੂੰ ਤਿਆਰ ਨਹੀਂ ਸੀ, 6-6 ਮਹੀਨੇ ਦੀ ਐਡਵਾਂਸ ਦੇਣ ਨੂੰ ਫਿਰਦੇ ਆ ਉਹਨਾਂ ਨੂੰ, ਠੀਕ ਹੈ ਨਾ।
ਜੀ। ਹੂੰ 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 ਹੂੰ।
ਉਹ ਮੁੜ ਕੇ ਆਉਣ ਨੂੰ ਤਿਆਰ ਨਹੀਂ। ਸਭ ਨੂੰ ਪਤਾ ਕਿ ਚੋਣਾਂ ਤੋਂ ਬਾਅਦ ਹੀ ਆਉਣਗੇ, ਉਹਨਾਂ ਨੂੰ ਪਤਾ ਕਿ ਉੱਥੇ ਹੀ ਤਨਖਾਹ ਜੋਗਾ ਕੰਮ ਤਾਂ ਸਾਡਾ ਉੱਥੇ ਹੀ ਹੋਈ ਜਾਣਾ ਹੁਣ, ਤਾਂ ਫਿਰ ਸਾਨੂੰ ਇੱਥੇ ਆਉਣ ਦੀ ਕੀ ਲੋੜ ਹੈ ਹਲੇ।
ਉੱਚੀ ਹੋਈ ਜਾਣਾ, ਸਹੀ ਗੱਲ ਹੈ ਜੀ, ਬਿਲਕੁਲ। ਹੂੰ
ਸੋ ਇਹ ਸਾਰੇ ਸਵਾਲ ਖੜੇ ਹੋ ਗਏ। ਕੀ ਇਹਦਾ ਮਤਲਬ ਪਹਿਲਗਾਮ ਦੇ ਵਿੱਚੋਂ ਮੋਦੀ ਜੀ ਬਿਹਾਰ ਕੱਢਣਾ ਚਾਹੁੰਦੇ ਸੀ ਜਾਂ ਇਹ ਕੱਢਿਆ ਜਾ ਰਿਹਾ?
ਹੂੰ। ਜੀ।
ਸੋ ਇਹਨੂੰ ਕਿੰਨਾ ਕੁ ਹਵਾ ਮਿਲਦੀ ਹੈ, ਕਿੰਨੀ ਕੁ ਨਹੀਂ, ਇਹ ਤਾਂ ਵੋਟਾਂ ਤੈਅ ਕਰਨਗੀਆਂ। ਪਰ ਇਹ ਕੋਸ਼ਿਸ਼ਾਂ ਜਾਰੀ ਹੋ ਗਈਆਂ, ਬਿੱਲੀ ਥੈਲਿਓਂ ਬਾਹਰ ਆ ਗਈ ਹੈ।
ਹੂੰ।